ਪੰਜਾਬੀ ਗੱਲਬਾਤ ਚੈਨਲ ਦਾ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ। ਅੱਜ ਖਨੌਰੀ ਬਾਰਡਰ ਤੋਂ ਛੱਬੀ ਨਵੰਬਰ ਤੋਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਸਪੋਰਟ ਦੇ ਵਿੱਚ, ਸੰਯੋਗ ਦੇ ਵਿੱਚ ਜੋ ਜਥੇਬੰਦੀਆਂ ਨਾਲ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀਆਂ ਇੰਦਰਜੀਤ ਸਿੰਘ ਕੋਟਬੁੱਢਾ ਦੀ ਜਥੇਬੰਦੀ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਫਿਰੋਜ਼ਪੁਰ, ਮੁਕਤਸਰ ਸਾਹਿਬ ਹੋਰ ਅਲੱਗ-ਅਲੱਗ ਆਦਿ ਜ਼ਿਲ੍ਹਿਆਂ ਦੇ ਵਿੱਚੋਂ ਸੰਗਤਾਂ ਇੱਥੇ ਪਹੁੰਚ, ਪਟਿਆਲਾ, ਸੰਗਰੂਰ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸੰਗਤਾਂ ਪਹੁੰਚਦੀਆਂ। ਅੱਜ ਬਾਬਾ ਹਰਨਾਮ ਸਿੰਘ ਜੀ ਜ਼ੋਨ ਵਿੱਚੋਂ ਦੋ ਬੱਸਾਂ ਭਰ ਕੇ ਜੋ ਕਰੀਬ ਸੱਤਰ ਤੋਂ ਅੱਸੀ ਸਿੰਘ ਸਾਡੇ ਇੱਥੇ ਪਹੁੰਚੇ ਆ। ਉਹਨਾਂ ਦੇ ਅੰਦਰ ਇੱਕ ਵਲਵਲਾ ਕਿਸਾਨਾਂ ਦੇ ਕਿ ਸਾਡਾ ਮੇਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਆਪਣੀ ਜਾਨ ਦੀ ਬਲੀਦਾਨ ਦੇ ਰਿਹਾ, ਕਿਉਂਕਿ ਦਾਨ ਕਈ ਤਰ੍ਹਾਂ ਦਾ ਹੁੰਦਾ, ਤੇ ਉਹ ਆਪਣੇ ਸਰੀਰ ਦਾ ਤਿਆਗ ਕਰਨ ਵਾਸਤੇ ਇੱਥੇ ਬੈਠੇ ਆ ਕਿ ਸਰਕਾਰ ਜਾਂ ਤੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਕਰੇ ਤੇ ਜਾਂ ਫਿਰ ਮੈਂ ਆਪਣਾ ਜਿਹੜਾ ਸਰੀਰ ਆ ਇਹਨਾਂ ਲੋਕਾਂ ਵਾਸਤੇ ਛੱਡ ਕੇ ਦੁਨੀਆ ਤੋਂ ਚਲੇ ਜਾਊਂਗਾ। ਉਹਨਾਂ ਨੂੰ ਅੱਜ ਉੱਨੀ ਦਿਨ ਹੋ ਗਏ ਆ ਕਰੀਬ, ਜਿਹੜਾ ਉਹਨਾਂ ਨੇ ਅੱਜ ਤੱਕ ਬਿਲਕੁਲ ਅੰਨ ਤਿਆਗਿਆ ਵਾ, ਖਾਲੀ ਪਾਣੀ ਪੀ ਕੇ ਤੇ ਉਹ ਬਸਰ ਕਰ ਰਹੇ ਆ। ਉਹਨਾਂ ਦੀ ਸਿਹਤ ਦੇ ਵਿੱਚ ਡਾਕਟਰ ਦੱਸਦੇ ਦਿਨੋਂ ਦਿਨ ਗਿਰਾਵਟ ਆ ਰਹੀ ਆ ਕਿ ਪਤਾ ਨਹੀਂ ਪਰਮੇਸ਼ਰ ਦੇ ਬਖਸ਼ੇ ਹੋਏ ਸਾਹ ਕਦੋਂ ਰੁਕ ਜਾਣ। ਸੋ ਇਹ ਸੰਗਤਾਂ ਇੱਥੇ ਪਹੁੰਚ ਕੇ ਉਹਨਾਂ ਦੇ ਰੂਹ ਦੀ ਖੁਰਾਕ ਨੂੰ ਵਧਾ ਰਹੀਆਂ ਵਾ, ਕਿਉਂਕਿ ਜਿਹੜਾ ਅੰਦੋਲਨਕਾਰੀ ਹੁੰਦਾ ਜਾਂ ਦੇਸ਼ ਵਾਸਤੇ ਆਪਣੇ ਆਪ ਨੂੰ ਤਿਆਗ ਜ਼ਿੰਦਗੀ ਛੱਡਣ ਵਾਸਤੇ ਤਿਆਰ ਹੁੰਦਾ, ਉਹਦੀ ਇੱਕ ਰੂਹ ਦੀ ਖੁਰਾਕ ਆਪਾਂ ਲੋਕ ਹੀ ਹੁੰਦੇ ਆ ਜਿਹੜੇ ਵਾਸਤੇ ਉਹ ਲੜ ਰਹੇ ਹੁੰਦੇ ਆ ਕਿ ਇਹ ਲੋਕ ਪਿੱਛੇ ਸਟੈਂਡ ਲੈ ਰਹੇ ਆ, ਰੋਕ ਆ ਰਹੇ ਆ ਮੇਰੇ। ਸੋ ਸੰਗਤਾਂ ਵੱਡੇ ਪੱਧਰ ਤੇ ਇੱਥੇ ਪਹੁੰਚੀਆਂ ਵਾ। ਸਾਡੇ ਜ਼ੋਨ ਪ੍ਰਧਾਨ ਸਰਦਾਰ ਦਰਦਾਰ ਸਿੰਘ ਜੀ ਵੀ ਇੱਥੇ ਪਹੁੰਚੇ ਆ। ਸੋ ਸੰਗਤਾਂ ਨੂੰ ਇਹ ਅਪੀਲ ਆ ਕਿ ਜਿਹੜੇ ਨਹੀਂ ਵੀ ਕਿਸੇ ਜਥੇਬੰਦੀਆਂ ਜੁੜੇ, ਉਹ ਇੱਥੇ ਆਪ ਮੁਹਾਰੇ ਵੀ ਲੋਕ ਪਹੁੰਚਣ, ਜਿਵੇਂ ਆਪਾਂ ਪਿਛਲੇ ਅੰਦੋਲਨ ਦੇ ਵਿੱਚ ਆਏ ਆ, ਆ ਕੇ ਇੱਥੇ ਸੰਯੋਗ ਕਰਨ, ਨਾਲ ਸਾਥ ਦੇਣ ਤੇ ਜੋ ਕਿਸਾਨੀ ਦੀਆਂ ਮੰਨੀਆਂ ਹੋਈਆਂ ਮੰਗਾਂ ਵਾ ਉਹ ਲਾਗੂ ਕੀਤੀਆਂ ਜਾਣ। ਸੋ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਆਪਣਾ ਸੰਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ।
ਮੋਦੀ
ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ। ਸਰਕਾਰ ਮੁਰਦਾਬਾਦ, ਮੋਦੀ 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 ਸਰਕਾਰ ਮੁਰਦਾਬਾਦ। ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ।
ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਡੱਲੇਵਾਲ ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਤੇਰੀ ਸੋਚ ਤੇ।
ਜਿੰਦਾਬਾਦ।
ਬਾਬਾ ਇੱਥੋਂ ਮੱਚਣਗੇ।
ਜਗਜੀਤ ਸਿੰਘ ਡੱਲੇਵਾਲ।
ਜੋੜੇ ਲਾ ਕੇ ਤੇ ਬਹਿ ਜਾਣਾ। ਜੋੜੇ ਲਾ ਕੇ ਨਾ ਸਾਰੇ ਸਾਜੋ ਇਧਰ।